ਸਰ ਅੱਜ ਜਿਹੜਾ ਇਨਕਾਊਂਟਰ ਕੀਤਾ ਗਿਆ ਮੱਤੇਵਾਲ ਥਾਣੇ ਦੇ ਆਈਟੀ ਥਲੇ ਵਾਲਾ ਠੀਕ ਹੈ ਸਰ ਦੇਖੋ ਜਿਵੇਂ ਤੁਹਾਨੂੰ ਪਤਾ ਹੈਗਾ ਕਿ 6 ਨਵੰਬਰ ਨੂੰ ਚੰਡਿਆਲਾ ਪ੍ਰੋਵੀਜ਼ਨ ਸਟੋਰ ਦੇ ਉੱਤੇ ਤਿੰਨ ਅਣਪਛਾਤੇ ਬੰਦਿਆਂ ਨੇ ਜਿਹੜੇ ਮੋਟਰਸਾਈਕਲ ਤੇ ਸਵਾਰ ਸੀ ਉਹਨਾਂ ਨੇ ਫਾਇਰਿੰਗ ਕੀਤੀ ਸੀ ਤੇ ਉਹ ਉਸ ਸਬੰਧ ਦੇ ਵਿੱਚ ਉਸ ਤੋਂ ਉਸ ਦਿਨ ਤੋਂ ਹੀ ਸਾਰੀ ਪੁਲਿਸ ਸક્રિય ਸੀਗੀ ਐਸਐਸਪੀ ਸਾਹਿਬ ਆਪਣੇ ਜਿਹੜੇ ਨਿਗਰਾਨੀ ਖੁਦ ਇਹ ਸਾਰੇ ਕੇਸ ਨੂੰ ਦੇਖ ਰਹੇ ਸੀਗੇ ਤੇ ਡੀਐਸਪੀ ਜਿਹੜਾ ਜੰਡਿਆਲਾ ਤੇ ਡੀਐਸਪੀ ਮੱਤੇਵਾਲ ਰਲ ਕੇ ساری ਜਿਹੜੀ ਹਿਊਮਨ ਇੰਟੈਲੀਜੈਂਸ ਤੇ ਟੈਕਨਿਕ ਇੰਟੈਲੀਜੈਂਸ ਹੈਗੀ ਤੇ ਐਸਐਚਓ ਮੱਤੇਵਾਲ ਤੇ ਜੰਡਿਆਲਾ ਮੁਖਤਿਆਰ ਸਿੰਘ ਇਹ ਮੁਖਤਿਆਰ ਸਿੰਘ ਜੀ ਜੀ ਮੁਖਤਿਆਰ ਸਿੰਘ ਤੇ ਇਹ ਇਹਨਾਂ ਨੇ ਬਹੁਤ ਅੱਛਾ ਕੰਮ ਕੀਤਾ ਹੈਗਾ ਤਾਂ ਇੱਕ ਉਹਨਾਂ ਨੂੰ ਅਸੀਂ ਜਿਹੜੀ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਅਸੀਂ ਇਹ ਜਿਹੜੇ ਜ ਜਿਹੜੇ ਤਿੰਨ ਅ ਅਣਪਛਾਤੇ ਜਿਹੜੇ ਮੋਟਰਸਾਈਕਲ ਤੇ ਆਏ ਸੀ ਉਹਨਾਂ ਦੀ ਪਹਿਲਾਂ ਪਛਾਣ ਕੀਤੀ ਗਈ ਉਹਨਾਂ ਦੇ ਵਿੱਚੋਂ ਜਿਹੜਾ ਇਹ ਜਿਹੜਾ ਅੱਜ ਇਨਕਾਊਂਟਰ ਹੋਇਆ ਹੈਗਾ ਇਹ ਉਜਵਲ ਆਂਸ ਦਾ ਹੋਇਆ ਹੈਗਾ ਇਹ ਇਹ ਮੈਂ ਦੱਸਣਾ ਚਾਹੁੰਗਾ ਕਿ ਇਹਦੇ ਤੇ ਪਹਿਲਾਂ ਵੀ 7-8 ਪਰਚੇ ਦਰਜ ਨੇ ਆਮ ਜੈਕਟ ਦੇ ਤੇ ਖੋ ਦੇ ਮਤਲਬ ਆਰਮਜ਼ ਦੇ ਡਰ ਦੇ ਨਾਲ ਕਾਰਖੋਨ ਦਾ ਤੇ 307 ਦੇ ਪਰਚੇ ਵੀ ਦਰਜ ਨੇ ਇਹਦੇ ਉੱਤੇ ਤੇ ਇਹ ਇਥੇ ਦੱਸਣਾ ਬਹੁਤ ਜ਼ਰੂਰੀ ਹੈ ਕਿ ਇਹ ਕੇਸ਼ਵ ਸ਼ਵਾਲਾ ਜੋ ਕਿ ਜੱਗੂ ਪਗਰਵਾਨ ਪੁਰੀਦਾ ਐਸੋਲੇ ਬਾਹਰ ਬੈਠਾ ਮੇਨ ਹੱਥਰ ਠੋਕਦਾ ਹੈਗਾ ਜਿਹੜਾ ਫੋਰਨ ਹੈਂਡਲਰ ਹੈ ਜਿਹੜਾ ਕਿ ਜੱਗੂ ਦੇ ਇਸ਼ਾਰਿਆਂ ਤੇ ਕਹੇ ਇੱਥੇ ਇੱਥੇ ਮੱਝ ਦੇ ਏਰੀਆ ਦੇ ਵਿੱਚ ਫਰੋਤੀਆਂ ਤੇ ਤੇ ਐਨਡੀਪੀਐਸ ਦਾ ਕੰਮ ਕਰਦਾ ਤੇ ਉਹਨਾਂ ਤੇ ਇੰਟਰ ਗੈਂਗ ਰੈਵਲਰੀ ਦੇ ਵਿੱਚ ਗੁਲੀਆਂ ਚਲਵਾਉਂਦਾ ਉਸ ਦਾ ਇਹ ਸ਼ੂਟਰ ਸੀਗਾ ਇਕ ਹੋਰ ਵੀ ਸਾਨੂੰ ਪਤਾ ਲੱਗਿਆ ਕਿ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਇਹ ਸ਼ੂਟਿੰਗ ਦੇ ਫਾਇਰਿੰਗ ਇਨਸੀਡੈਂਟ ਵਿੱਚ ਇਨਵੋਲਡ ਹੈਗਾ ਅੱਜ ਜਦੋਂ ਸਾਨੂੰ ਇਸ ਪਾਰਟੀਆਂ ਨੂੰ ਪਤਾ ਲੱਗਿਆ ਕਿ ਇਸ ਏਰੀਆ ਵਿੱਚ ਮੁਖਬਰ ਨੇ ਦੱਸਿਆ ਕਿ ਇਸ ਏਰੀਆ ਜਾਂ ਟੈਕਨੀਕਲ ਜਿਹੜਾ ਸਾਡਾ ਐਵਿਡੈਂਸ ਆ ਰਿਹਾ ਸੀਗਾ ਕਿ ਉਹ ਇਸ ਏਰੀਆ ਦੇ ਵਿੱਚ ਹੈਗਾ ਤੇ ਇੱਕ ਟਰੈਪ ਪਲੇ ਕੀਤਾ ਗਿਆ ਜਦੋਂ ਇਸ ਨੂੰ ਘੇਰ ਲਿੱਤਾ ਗਿਆ ਤੇ ਇਸ ਨੇ ਬਚਨ ਦੇ ਆਪਣੇ ਵਰ ਨੇ ਬਚਣ ਲਈ ਤੇ ਪੁਲਿਸ ਤੇ ਅਨਪਰੋਵੋਕਡ ਫਾਇਰਿੰਗ ਕੀਤੀ ਹੈਗੀ ਹੈ ਇੰਦੀ ਐਕਸਚੇਂਜ ਆਫ ਫਾਇਰ ਜਿਹੜਾ ਉਜਵਲ ਹੰਸਾ ਹੈ ਉਹ ਇੰਜਰਡ ਹੋ ਗਿਆ ਹੈ ਉਸ ਨੂੰ ਹੁਣੇ ਡਾਕਟਰੀ ਸਹਾਇਤਾ ਲਈ ਅਸੀਂ ਉਹਨੂੰ ਜਿਹੜਾ ਨੀਅਰੈਸਟ ਹਸਪੀਟਲ ਹੈਗਾ ਉੱਥੇ ਭੇਜਿਆ ਹੈਗਾ ਸਰ ਇਹ ਜਿਹੜੀ ਲੁੱਟ ਕੀਤੀ ਸੀ ਜੰਡਿਆਲਾ ਥਾਣੇ ਦੇ ਏਰੀਆ 'ਚ ਕੀਤੀ ਸੀ ਜੰਡਿਆਲਾ ਥਾਣੇ ਦੇ ਏਰੀਆ ਦੇ ਵਿੱਚ ਇਹ ਐਕਸਟਰੈਕਸ਼ਨ ਮੰਗ ਰਹੇ ਸੀਗੇ ਤੇ ਨਾ ਦੇਣ ਦੇ ਉਹਦੇ ਸੁਰਤ ਵਿੱਚ ਇਹਨਾਂ ਨੇ ਉਹਤੇ ਫਾਇਰਿੰਗ ਕੀਤੀ ਸੀ ਇਹਦੇ ਵਿੱਚ ਮੈਂ ਦੱਸਣਾ ਚਾਹਨਾ ਕਿ ਇਹਦੇ ਵਿੱਚ ਤਿੰਨ ਇਨਵੋਲਟ ਸੀਗੇ ਅਸੀਂ ਤਿੰਨੇ ਆਇਡੈਂਟੀਫਾਈ ਕਰ ਲਿੱਤੇ ਹੈਗੇ ਮੈਂ ਦੱਸਣਾ ਚਾਹਨਾ ਕਿ ਜਿਹੜਾ ਦੂਜਾ ਉਹਨਾਂ ਦੇ ਇੱਕ ਜਿਹੜਾ ਹੈਗਾ ਰਵੀ ਅਸੀਂ ਉਸ ਨੂੰ ਵੀ ਗ੍ਰਿਫਤਾਰ ਕਰ ਲਿੱਤਾ ਹੈਗਾ ਉਹ ਦੂਸਰੇ ਥਾਣੇ ਦੇ ਵਿੱਚ ਹੈਗਾ ਇੱਕ ਪਾਰਟੀ ਅਸੀਂ ਹਟ ਬੱਕ ਬੱਕ ਪਾਰਟੀਆਂ ਬਣਾਈ ਹੋਈਆਂ ਸਰ ਇਹਦੇ ਵਿੱਚ ਮੈਂ ਸਲਾਗਾ ਕਰਦਾ ਐ ਐਸਐਸਪੀ ਅੰਮ੍ਰਿਤਸਰ ਦਿਹਾਤੀ ਦੀ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਤੇ ਸਾਰੀ ਟੀਮ ਡੀਐਸਪੀ ਸਾਹਿਬ ਇੰਦਰਜੀਤ ਅਵਤਾਰ ਸਾਰੇ ਜਿਹੜੇ ਐਸਐਚਓ ਨੇ ਵਖਤਿਆਰ ਇਹਨਾਂ ਨੇ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ ਤੇ ਇਸ ਨੂੰ ਇਸਾਰੇ ਕੇਸ ਨੂੰ ਟਰੇਸ ਕੀਤਾ ਹੈਗਾ ਅਸੀਂ ਦੂਸਰਾ ਕਲਪਰੇਟ ਵੀ ਫੜ ਲਿਆ ਤੀਸਰਾ ਜਿਹੜਾ ਮੁਜਰਮ ਸੀਗਾ ਉਹ ਆਇਡੈਂਟੀਫਾਈ ਹੈ ਮੈਂ ਉਹਦੀ ਡਿਟੇਲਸ ਇਸ ਵੇਲੇ ਨਹੀਂ ਸ਼ੇਅਰ ਕਰਾਂਗਾ ਕਿਉਂਕਿ ਸਾਡੀਆਂ ਪਾਰਟੀਆਂ ਉਸਨੂੰ ਵੀ ਫੜਨ ਦੇ ਦੇ। ਮੋਕੇ ਸਰ ਕਿੰਨੇ ਹਥਿਆਰ ਬਲੰਦ ਕੀਤੇਗੇ ਫਿਲਹਾਲ? ਇਸ ਵੇਲੇ ਤਾਂ ਫਿਲਹਾਲ ਬਨੇਰਾ ਹੈਗਾ ਹਲੇ ਤਾਂ ਇੱਕ 30 ਬੋਰ ਦਾ 9mm ਦਾ ਕਿਟੀਬੋਰ ਦਾ 30 ਦਾ ਸਰ। 30 30 ਕੈਲੀਬਰ ਦੀ ਇੱਕ ਪਿਸਤਲ ਕਿੰਨੇ ਗਰਾਉਂਡੇ ਦੇ ਵੱਲੋਂ ਚਲਾਏਗੇ ਸੀ ਰੋਪੀ ਵੱਲ। ਸਾਰਾ ਦੇਖਦੇ ਆਂ ਹੁਣ ਤਾਂ ਹਲੇ ਤਾਂ ਨਿਗਾਹ ਦੇ ਵਿੱਚ ਤਾਂ ਹਲੇ ਦੋ ਖੋਲ ਹੀ ਦਿਖ ਰਹੇ ਨੇ ਪਰ ਹਲੇ ਜੋ ਚਾਣਨਾ ਹੋਏਗਾ ਜੋ ਚੰਗੀ ਤਰ੍ਹਾਂ ਕ੍ਰਾਈਮ ਆਫ ਸੀਨ ਨੂੰ ਸਰਚ ਕਰਨਾ ਹੁੰਦਾ ਉਸ ਤੋਂ ਬਾਅਦ ਹੀ ਪਤਾ ਲੱਗਦਾ ਕੋਈ ਪੁਲਿਸ ਕਰਮੀ ਇੱਥੇ ਜ਼ਖਮੀ ਹੋਇਆ ਆਪਰੇਸ਼ਨ ਉਹ ਅਸੀਂ ਹਲੇ ਦੇਖਦੇ ਆ ਕਿਉਂਕਿ ਹਲੇ ਹਨੇਰੇ ਚ ਇੱਥੇ ਗਰਮੀ ਪਤਾ ਨਹੀਂ ਲੱਗਦਾ ਜੇ ਕਿਸੇ ਤੇ ਕੋਈ ਛਰਾ-ਚੁਰਰਾ ਵਾਜ ਜਾ ਵੀ ਹੋਵੇ ਤੇ ਉਹ ਹਲੇ ਹੀਟ ਆਫ ਦੀ ਮੂਵਮੈਂਟ ਤੇ ਕਈ ਵਾਰ ਨਹੀਂ ਹੁੰਦਾ ਬਟ ਆਈ ਮੋਸਟ ਪ੍ਰੋਬਬਲੀ ਵੀ ਆਰ ਸੇਫ